ਭੈਣੋ, ਅੱਜ ਸਾਰੇ Punjab ਦੇ MLA ਦੇ ਸੰਯੁਕਤ ਮੋਰਚੇ ਵੱਲੋਂ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਔਰ ਰੋਸ ਇਸ ਗੱਲ ਦਾ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ Punjab ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤੌਹੀਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ। ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ, ਮੈਂ ਵਾਕਆਊਟ ਕਰਕੇ ਆਇਆ। ਜਾਣੀ ਉਹਦੀ ਗੱਲ ਚੋਂ ਹੰਕਾਰ ਦਿਖਦਾ ਸੀ, ਹੰਕਾਰ ਬੋਲਦਾ ਸੀ ਕਿ ਜਾਓ ਲਾ ਲਓ ਮੋਰਚੇ, ਜਿਹੜੀਆਂ ਮੈਂ ਪਹਿਲਾਂ ਮੰਗਾਂ ਮੰਨੀਆਂ ਸੀ ਉਹ ਵੀ ਸਾਰੀਆਂ ਕੈਂਸਲ ਨੇ। ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ, ਤੈਂ ਸਾਡੀ ਪਹਿਲੀ ਗੱਲਾਂ ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਂਸਲ ਕਰਦਾ। ਤੇਰੀਆਂ ਮੰਨੀਆਂ ਹੋਈਆਂ ਮੰਗਾਂ 2022 ਤੋਂ ਲੈ ਕੇ 23, 24, 3 ਸਾਲਾਂ ਦੀਆਂ ਦੱਸ ਦੇ ਬਈ ਤੈਂ ਕਿਹੜੀਆਂ ਲਾਗੂ ਕੀਤੀਆਂ ਨੇ। ਤੂੰ ਤਾਂ ਪਹਿਲਾਂ ਹੀ ਕੈਂਸਲ ਕਰੀ ਬੈਠਾ ਹੈ। ਤੈਂ ਤਾਂ ਕਿਹਾ ਸੀ ਕਿ ਹੜ੍ਹ ਪੀੜਤੋ ਤੁਹਾਡੇ ਝੋਨੇ ਦੀ ਦੁਬਾਰਾ ਲਵਾਈ, ਕੱਦੂ ਦੀ ਕਰਵਾਈ, ਪਨੀਰੀ ਦੀ ਲਵਾਈ, ਬੱਕਰੀ ਦੇ ਮੁਰਗੇ ਦੇ ਪੈਸੇ, ਘਰਾਂ ਦੀ ਢਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ। ਤੈਂ ਤਾਂ ਇਹ ਵੀ ਕਿਹਾ ਸੀ ਫਸਲ ਮਰਨ ਤੋਂ ਗੜੇ ਜਿੱਦਣ ਪੈ ਗਏ, ਗਰਦੌਰੀਆਂ ਬਾਅਦ ਚ ਹੋਣਗੀਆਂ, ਪੇਮੈਂਟ ਮੈਂ ਤੁਹਾਡੀ ਪਹਿਲਾਂ ਹੀ ਕਰ ਦੂੰਗਾ। ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ, ਤੂੰ ਮੁੱਖ ਮੰਤਰੀ ਐ। ਉਹ ਇੰਨੀ ਤਾਂ ਗੱਲ ਕੋਈ ਸਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ। ਕਿੱਡਾ ਕੁਫਰ ਤੋਲਿਆ ਤੈਂ ਬਾਹਰ ਆ ਕੇ ਕਿ ਮੇਰੇ ਮੂਹਰੇ ਤਾਂ ਮੰਗ ਪੱਤਰੀ ਕੇਂਦਰ ਦਾ ਧਰਤਾ। ਸਾਡੇ ਵਾਲ ਧੁੱਪ 'ਚ ਚਿੱਟੇ ਨਹੀਂ ਹੋਏ ਮਾਨ ਸਾਹਿਬ, 45 ਸਾਲ ਲੱਗ ਗਏ ਸਾਨੂੰ ਇੱਧਰ ਜਥੇਬੰਦੀਆਂ ਵਾਲਿਆਂ ਨੂੰ। ਅਸੀਂ ਇੰਨਾ ਵੀ ਨਹੀਂ ਜਾਣਦੇ ਵੀ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ। ਸਾਨੂੰ ਇੰਨਾ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਚਲੋ ਸਾਨੂੰ ਤਾਂ ਸਾਡੇ ਤਾਂ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ। ਤੇਰੀ ਬਿਊਰੋਕ੍ਰੇਸੀ ਬੈਠੀ ਸੀ, ਦੋ ਮੰਤਰੀ ਬੈਠੇ ਸੀ ਖੇਤੀ ਵਾਲੇ, ਉਹਨਾਂ ਨੇ ਪਹਿਲੀ ਮੰਗ 'ਚ ਕਿਉਂ ਨਹੀਂ ਟੋਕਿਆ ਵੀ ਯਾਰ ਇਹ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕਾਹਦੇ ਵਾਸਤੇ ਰੱਖਿਆ ਹੋਇਆ ਹੈ? ਚਲ ਉਹ ਵੀ ਅਣਜਾਣ ਹੋਣਗੇ। ਮੁੱਖ ਮੰਤਰੀ ਸਾਹਿਬ, ਤੂੰ 2 ਘੰਟੇ ਸਾਡੇ ਨਾਲ ਬਹਿਸ ਕਿਹੜੀ ਗੱਲ ਤੇ ਕਰਦਾ ਰਿਹਾ?
ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ? ਕੀ ਤੈਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਮੈਂ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਕੇ ਡਾਂਗ ਦੇ ਜ਼ੋਰ ਨਾਲ, ਆਪਦੇ ਹੰਕਾਰ ਨਾਲ, ਆਪਦੀ ਪੁਲਿਸ ਨਾਲ ਲਹਿਰ ਦੀ ਜ਼ਬਾਨ ਬੰਦ ਕਰਨ ਦਾ ਤੈਨੂੰ ਕੋਈ ਭੁਲੇਖਾ ਹੈ? Punjab ਨੂੰ ਧਰਨਿਆਂ ਦੀ ਬਣਾ ਲਿਆ। ਇਹ ਕਹਿੰਦੇ ਨੇ 2-2.5 ਘੰਟੇ ਗੱਲ ਵੀ ਕਰਨੀ ਕਰੀ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ। ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਹੈ? ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿੰਦਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ, ਪਹਿਲਾਂ ਮੋਰਚਾ ਕੈਂਸਲ ਕਰਕੇ ਆਓ, ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਂਸਲ ਕਰਦੇ, ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ। ਤੇਰਾ ਤਾਂ ਕੱਲ ਵੀ ਕਾਲ, ਅੱਜ ਦੀ ਵੀ ਕਾਲ ਸੀ, 9 ਤਰੀਕ ਦੀ ਵੀ ਜਿਹੜੀ ਕੱਲ ਲੰਘ ਗਈ। ਤੁਸੀਂ ਤਾਂ ਕਹਿੰਦੇ ਸੀ ਵੀ ਆਜੋ ਗੱਲ ਕਰਨ ਨੂੰ, ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲਓ। ਅਸੀਂ ਨੇ ਕੀਤੀ ਆ ਕੈਂਸਲ, ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ, ਕਿਉਂਕਿ 9-10 ਤਰੀਕ ਦਾ ਪ੍ਰੋਗਰਾਮ ਹੈ, 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ 'ਚ ਸੱਦ ਰਹੇ। ਕਹਿੰਦਾ ਤੁਸੀਂ ਐਂ ਕਹਿੰਦੇ ਹੋ ਵੀ ਤੁਹਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਹੈ ਵੀ ਆ ਮੋਰਚੇ ਤੋਂ। ਤੇਰੀ ਕੋਈ ਨਵੀਂ ਗੱਲ ਨਹੀਂ। ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ ਪਹਿਲਾਂ ਮੀਟਿੰਗ ਸੱਦ ਲੈਂਦੀ ਹੈ, ਚੱਲਦੇ ਪ੍ਰੋਗਰਾਮ 'ਚ ਵੀ ਸੱਦ ਲੈਂਦੀ ਹੈ, ਉਦੋਂ ਪਹਿਲਾਂ ਵੀ ਸੱਦ ਲੈਂਦੀ ਹੈ। ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ, ਨਾ ਸਾਡੇ ਵਾਸਤੇ ਨਵੀਂ ਹੈ। ਤੇ ਪਹਿਲਾਂ ਹੀ ਸੱਦੀ ਹੈ ਮੀਟਿੰਗ, ਉਹ 'ਚ ਕਿਹੜੀਆਂ ਮੰਗਾਂ ਤੈਂ ਮੰਨ ਲਈਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਹੈ? ਅਸੀਂ ਬਾਅਦ ਚ ਮੀਟਿੰਗ ਲਾਵਾਂਗੇ, ਮੀਟਿੰਗ ਫੈਸਲਾ ਕਰਾਂਗੇ। ਤੂੰ ਉੱਥੇ ਹੀ ਕਹਿੰਦਾ ਦੋ ਟੁੱਕ ਜਵਾਬ ਦਿਓ। ਇਸ ਕਰਕੇ ਪਤਾ ਹੈ ਫਿਰ ਤੁਹਾਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਯਾਰ ਮੁੱਖ ਮੰਤਰੀ ਐਂ ਬੋਲ ਗਿਆ। ਇਹ ਭਰਾਵੋ ਐਨੀ ਕੁ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ ਵਿਛੋੜਾ ਕਰਕੇ ਮੀਟਿੰਗ ਚੋਂ ਵਾਕਆਊਟ ਕਰਕੇ ਕਿਉਂ ਗਿਆ। ਇਹ ਇੱਕ ਵਰਤਾਂਤ ਹੈ, ਇਹਦਾ ਇੱਕ ਪਿਛੋਕੜ ਹੈ, ਇਹ ਇਕੱਲਾ ਨਹੀਂ।
ਮੁੱਖ ਮੰਤਰੀ ਵੀ ਬੋਲਿਆ, ਇੱਕ ਪੱਤਰਕਾਰ ਬੋਲਿਆ, ਨਵਦੀਪ ਬਿੱਟੂ ਬੋਲਿਆ। ਇਹ ਇੱਕ ਵਰਤਾਨ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ। ਇਹ ਸੜਕਾਂ ਤੇ ਬਹਿ ਜਾਂਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਸਰਕਾਰ ਚਲਾਉਂਦੇ ਨੇ, ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ Punjab ਦੀ ਕਿਸਾਨ ਲਹਿਰ, ਸਾਰੀਆਂ ਸਿਆਸੀ ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ। ਰਾਜ ਕਰਨ ਵਾਲੀਆਂ ਪਾਰਟੀਆਂ, ਬੀਜੇਪੀ ਸਰਕਾਰ ਨੂੰ ਰੜਕ ਰਹੀ ਹੈ। ਨਵਦੀਪ ਦਾ ਬਿਆਨ ਪੜ੍ਹਿਆ, ਕਹਿੰਦਾ 2027 ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਤੂੰ ਡਿਬਰੂਗੜ੍ਹ ਨਾ, ਸਾਨੂੰ ਜਰਮਨੀ ਦੀ ਜੇਲ੍ਹ 'ਚ ਭੇਜ ਦੇ। ਤੇਰੇ ਵਰਗੇ ਬਥੇਰੇ ਆਏ ਇੱਥੇ ਪਹਿਲਾਂ। ਡਰਦੇ ਆ ਯਾਰ ਅਸੀਂ ਐ ਜੇਲ੍ਹਾਂ ਤੋਂ ਡਰ ਕੇ? ਸਾਨੂੰ ਨਹੀਂ ਪਤਾ ਵੀ ਤੁਸੀਂ ਸਰਕਾਰ ਵਾਲੇ ਹੋ? ਸਾਨੂੰ ਨਹੀਂ ਮਾਨ ਸਾਹਿਬ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਹੈ? ਤੇਰੇ ਤੋਂ ਗਏ ਤੋਂ ਕਹੇ ਤੋਂ ਗਈਆਂ ਹੋਣਗੀਆਂ। ਇੱਕ ਬੰਦੇ ਨੂੰ ਫੜਨਾ ਹੈ, ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ 50 ਗੱਡੀਆਂ, ਜੇ ਕਾਰਾਂ ਛੋਟੀਆਂ ਦੀ ਗਿਣਤੀ ਹੋਵੇ ਤਾਂ 100 ਦਾ ਕਾਫਲਾ। ਫੜ ਲੈ, ਕਰਦੇ ਬੰਦ ਜੇਲ੍ਹਾਂ 'ਚ। ਪਹਿਲੀ ਵਾਰ ਨਹੀਂ ਹੈ ਇਹ, ਇਤਿਹਾਸ ਹੈ Punjab ਦਾ ਬਹੁਤ ਲੰਮਾ। Punjab ਧਰਨਿਆਂ ਦੀ ਧਰਤੀ ਬਣਾ ਰੱਖੀ ਹੈ। Punjab ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ। ਪੁੱਛ ਲੈ ਮਾੜਾ ਮੋਟਾ ਕਿਸੇ ਤੋਂ।